ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਗੱਬਣਾਂ ਨੇ, ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ। ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ, ਕੀ ਹਾਲ ਜੇ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਵਧੀਆ ਵਧੀਆ ਜੀ। Kuljinder Dairy Farm ਵੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਤਾਂ ਵੀਰੇ ਨਾਂ ਦੱਸਿਓ ਆਪਣਾ।
ਨਾਂ ਜੀ ਸੋਨੂ ਸੀੜਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ ਤੇ ਮੋਬਾਈਲ ਨੰਬਰ ਹੈਗਾ 9465854857।
ਹਾਂਜੀ,
ਬਾਕੀ ਵੀਰ ਜੀ ਤੁਸੀਂ ਸਕਰੀਨ ਤੇ ਚਲਾ ਦੇਣਾ, ਸਾਰਿਆਂ ਨੇ ਵੀਰਾਂ ਨੇ ਵੇਖ ਲੈਣਾ ਵਾ।
ਬਿਲਕੁਲ।
ਤੇ ਪਿੰਡ ਜੀ ਸੀੜਾ ਜੇ ਪਿੰਡ, ਲਾਗੇ ਕਾਲਾ ਫਗਾਨਾ, ਘਣੀਏ ਕੇ ਬਾਂਗਰ ਤੇ ਅਲੀਵਾਲ।
ਛੀਟਾ ਪਿੰਡ ਹੈਗਾ ਹਨਾ,
ਇਹ ਬਟਾਲੇ ਤੋਂ ਫਤਿਹਗੜ੍ਹ ਚੂੜੀਆਂ ਰੋਡ ਤੇ ਹੈ ਜੀ।
ਅਲੀਵਾਲ ਲਾਗੇ। ਠੀਕ ਹੈ ਜੀ।
ਹਾਂਜੀ ਹਾਂਜੀ,
ਤਾਂ ਵੀਰ ਜੀ ਆਪਣੇ ਕੋਲੇ ਆ ਗਈਆਂ ਸੋਹਣੀਆਂ ਵੈੜਾਂ ਤੇ ਦੋ ਚੰਗੀਆਂ ਝੋਟੀਆਂ।
ਬਹੁਤ ਚੰਗੇ ਜੀ ਪਸ਼ੂ ਅੱਜ ਸਾਰੇ ਤੁਹਾਨੂੰ ਚਾਰ ਨਗ ਨੇ ਆਪਣੇ ਕੋਲ, ਚਮੇ ਵਧੀਆ ਨੇ।
ਠੀਕ ਹੈ ਜੀ,
ਤੁਸੀਂ ਵੀਡੀਓ ਤੇ ਕੱਲਾ ਕੱਲਾ ਕਰਕੇ ਵਿਖਾ ਦੇਣਾ ਵਾ ਤੇ ਤੁਹਾਨੂੰ ਆਪੇ ਵੀਰਾਂ ਭਰਾਵਾਂ ਸਾਰਿਆਂ ਵੇਖ ਲੈਣਾ ਵੀ ਬਹੁਤ ਚੰਗੇ ਪਸ਼ੂ ਨੇ।
ਬਿਲਕੁਲ।
ਤੁਹਾਨੂੰ ਪਤਾ ਵੀ ਵੀਡੀਓ ਅੱਜ ਥੋੜ੍ਹਾ ਜਿਹਾ ਜ਼ਿਆਦਾ ਦਿਨਾਂ ਬਾਅਦ ਬਣਾਈ ਆ, ਇੱਕ ਥੋੜਾ ਕੰਮੇ ਧੰਦੇ ਲੱਗੇ ਆ, ਕਣਕਾਂ ਕੁਣਕਾਂ ਵੱਲ ਸਾਂਭਣ ਡੇ, ਝੋਨਾ ਝਾਨਾ ਕਣਕ ਡੇ ਆ ਬੀਜਣ।
ਹਾਂਜੀ, ਕੰਮ ਬਿਲਕੁਲ ਬਿਲਕੁਲ, ਸਾਰੇ ਵੀਰ ਫਿਰ ਹੁਣ ਰੁੱਝੇ ਹੋਏ ਸੀਗੇ ਤਾਂ ਥੋੜਾ ਬਾਕੀ।
ਹਾਂਜੀ ਹਾਂਜੀ, ਤੇ ਬਾਕੀ ਜੇ ਕੋਈ ਆਇਆ ਵੀ ਮਾਲ ਦੋ ਚਾਰ ਤੇ ਚਲੋ ਨਾਲ ਨਾਲ ਵੇਖਦੀਆਂ ਰਹੀਆਂ, ਵੀਡੀਓ ਤੇ ਲੋੜ ਹੀ ਨਹੀਂ ਪਈ।
ਬਿਲਕੁਲ।
ਤੇ ਅੱਜ ਮੈਂ ਕਿਹਾ ਥੋੜਾ ਜਿਹਾ ਵੀਡੀਓ ਕਰੀਏ, ਕੰਮ ਫੇਰ ਸ਼ੁਰੂ, ਸੀਜ਼ਨ ਸ਼ੁਰੂ ਹੋ ਗਿਆ ਵਾ।
ਹਾਂਜੀ ਹਾਂਜੀ, ਸੀਜ਼ਨ ਹੋ ਗਿਆ ਜੀ। ਵੀਰਾਂ ਦੇ ਫੋਨ ਆਏ ਤੁਹਾਡੇ ਲਾਉਂਦੇ ਸੀਗੇ ਕਿ ਵੀਰੇ ਦੀ ਵੀਡੀਓ ਪਾਓ, ਕਿਉਂਕਿ ਕੰਮ ਵੀਰੇ ਕੋਲ ਸਾਫ ਸੁਥਰਾ ਵਾ, ਲੰਮੇ ਸਮੇਂ ਤੋਂ ਕੰਮ ਆ, ਰੇਟ ਜਾਇਜ਼ ਆ, ਤੇ ਫਿਰ ਉਡੀਕ ਤੇ ਵੀਰਾਂ ਨੂੰ ਹੋਣੀ ਆ ਜਿਹੜੇ ਵੀਰ ਖਰੀਦ ਕਰਦੇ ਆ ਹਨਾ ਹੁਣ।
ਹਾਂਜੀ ਹਾਂਜੀ ਹਾਂਜੀ, ਬਸ ਜੀ ਬਸ। ਸਾਨੂੰ ਜਿਹਨਾਂ ਤੁਹਾਡੇ ਚੈਨਲ ਰਾਹੀਂ ਪਸ਼ੂ ਗਏ ਆ ਨਾ, ਉਹ ਹੁਣ ਤੁਹਾਡੀ ਵੀਡੀਓ ਬਗੈਰ ਵੀ ਸਾਡੇ ਕੋਲ ਲਈ ਜਾਣ ਡੇ ਨੇ, ਕਿਉਂਕਿ ਹੁਣ ਮੰਨ ਲਓ ਜੇ ਕਿਸੇ ਨੇ ਮੰਗਾਇਆ ਵਾ ਵੀ ਸਾਨੂੰ ਮੱਝ ਭੇਜ ਦਿਓ ਜਾਂ ਗਾਂ ਭੇਜ ਦਿਓ, ਫਿਰ ਸਾਨੂੰ ਭੇਜਣੀ ਵੀ ਪੈਂਦੀ ਹੈ ਨਾ।
ਹਾਂਜੀ ਹਾਂਜੀ, ਬਿਲਕੁਲ ਵੀਰ ਜੀ, ਬਿਲਕੁਲ ਭੇਜਣੀ ਪੈਂਦੀ ਵੀਰ ਜੀ, ਬਿਲਕੁਲ।
ਤੇ ਉੱਦਾਂ ਅਸੀਂ ਤਾਂ ਖੁਸ਼ ਹਾਂ ਵੀ ਤੁਹਾਡੀ ਵੀਡੀਓ ਬਣਵਾ ਕੇ ਤੇ ਫੇਰ ਹੀ ਭੇਜੀਏ, ਪਰ ਜੇ ਕੋਈ ਇਕੱਲਾ ਆਉਂਦਾ ਫਿਰ ਇਕੱਲੇ ਭੇਜ ਦਈਦੇ ਆ।
ਹਾਂਜੀ, ਚਲੋ ਪਸ਼ੂ ਵਿਕਣਾ ਚਾਹੀਦਾ। ਹਾਂਜੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਤਾਂ ਕੰਮ ਸਾਫ ਸੁਥਰਾ ਫਿਰ ਤਾਂ ਹੀ ਵੀਰੇ ਵਿਕਦਾ। ਤਾਂ ਪਹਿਲੇ ਨੰਬਰ ਤੇ ਵੈੜਾ ਵੀਰ ਜੀ, ਕਰੀਏ ਸ਼ੁਰੂ ਇਹਦੇ ਤੋਂ।
ਹਾਂਜੀ ਹਾਂਜੀ ਵੀਰ ਜੀ, ਖੋਲ ਕੇ ਵਿਖਾ ਦੀ ਭਲਾ ਜੀ।
ਹਾਂਜੀ ਖੋਲੋ। ਇਹ ਗੱਭਣਾ ਜੀ ਹੈਗੀ?
ਇਹ ਵੀ ਜੀ 2-4 ਦਿਨ ਲੈਂਦੀ ਆ ਤੇ ਦੋਂਦੀ ਚੌਗੀ ਵੱਛੀ ਆ, HF ਤੇ ਜਰਸੀ ਦਾ ਕ੍ਰਾਸ ਆ।
ਠੀਕ ਹੈ ਜੀ। ਦੋਂਦੀ ਚੋਗੀ ਤੋਰੋ।
ਵੇਖੋ ਜੀ ਬੂਥੀ ਵਿਖਾਓ, ਫੇਸ ਕੁਆਲਿਟੀ ਵੇਖੋ, ਆਖੋ ਕਿੱਡਾ ਆਖੋ ਇਹਦੀ ਨਾ ਇੱਥੇ ਟੋਇਆ ਪੈਣ ਡਿਆ ਜਰਸੀ ਦੇ ਜਾਂ ਪੈਂਦਾ ਨਾ, HF ਤੇ ਜਰਸੀ ਦੀ ਕ੍ਰਾਸ ਆ ਮਿਕਸ ਆ।
ਠੀਕ ਹੈ, ਕਿਆ ਬਾਤ ਹੈ, ਫੇਸ ਕੁਆਲਿਟੀ ਬਹੁਤ ਸੋਹਣੀ ਹੈ ਵੈੜ ਦੀ। ਠੀਕ, ਬਿਲਕੁਲ ਸੋਹਣੀ ਹੈ ਜੀ, ਬਹੁਤ ਨਸਲ ਆ, ਬਰੀਡ ਆ। ਤੋਰ ਦੇ ਵੀਰ ਜੀ।
ਇਹ ਵੀ ਜੀ ਦੁੱਧ ਦੇ ਦੂਗੀ ਪਹਿਲਾਂ ਨਹੀਂ ਇਹ 16-17 ਕਿਲੋ,
16-17 ਕਿਲੋ। ਤਾਂ ਵੇਖੋ ਵੀਰਿਓ, ਸੋਹਣੀ ਵੈੜ ਆ, ਵੱਡੀ ਵੈੜ ਆ, ਕੱਦ ਕਾਠ ਵਾਲੀ ਆ, ਤਾਂ ਭਲੀ ਜੁੜੀ ਆ ਵੀਰਿਓ। ਤੇ ਬਾਕੀ ਸ਼ਕੀਨ ਵੈੜ ਆ ਵੀਰੇ, ਚੰਗੀ ਦੁੱਧ ਚੰਗਾ ਭਰ ਜੂ।
ਬਹੁਤ ਸ਼ੌਕੀਨ ਹੈ। ਹਾਂਜੀ ਫਿਰ ਇੱਕ ਠੰਡੀਆਂ ਸੀਲ, ਜਿਹਦਾ ਮਰਜ਼ੀ ਥੱਲੇ ਬਾਹਰ ਨੇ, ਕੋਈ ਭਾਵੇਂ ਅੱਗੋਂ ਦੀ ਬਾਹਰ ਪਿੱਛੋਂ ਦੀ ਬਾਹਰ, ਕੋਈ ਗੱਲ ਨਹੀਂ ਵੀਰ ਜੀ।
ਸੀਲ ਆ, ਨਸਲ ਆ ਵੀਰ ਜੀ।
ਆਹ ਵੇਖੋ
ਐ ਪਾਨ ਦੇ ਪੱਤੇ ਪੁੱਤੇ ਵਗੇ ਵੀਰੇ ਮੱਥੇ ਤੇ, ਵੇਖੋ ਫੇਸ ਕੁਆਲਿਟੀ ਬਹੁਤ ਸੋਹਣੀ ਆ।
ਬੂਥੀ ਬਹੁਤ ਚੰਗੀ ਵੀਰ ਜੀ ਮੱਛੀ ਦੀ ਵੇਖੋ।
ਜਾਂਦੇ ਵੀਰ ਜੀ, ਮੁੱਲ ਵੀ ਉੱਡਦੀਆਂ ਨਾ ਜੀ।
ਤੇ ਕੁਲਜਿੰਦਰ ਜੀ ਦਾ ਮੁੱਲ ਵੇਖਿਓ, ਪਹਿਲੇ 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 ਫੋਨ ਤੇ ਵੇਚਣ ਵਾਲਾ
ਠੀਕ ਆ ਜੀ। ਤੇ ਵੇਖੋ ਵੀਰੇ, ਰੇਟ ਵੀ ਵੀਰ ਦਾ ਜਾਇਜ਼ ਹੁੰਦਾ, ਵੱਡੀ ਵੈੜ ਆ, ਕੱਦ ਕਾਠ ਵਾਲੀ ਆ, ਰੰਗ ਬਾਜ ਆ ਵੀਰਿਓ, ਤੇ ਸ਼ਕੀਨ ਆ, ਝੋਗੀ ਆ।
ਚੋਗੀ ਆ ਵੈੜ ਜੀ।
ਤੇ ਕੋਈ ਵੀਰ ਆਊਗਾ ਦੂਰੋਂ ਚੱਲ ਕੇ, ਤੁਸੀਂ ਵੀਰੇ ਛੱਡ ਕੇ ਨਹੀਂ ਜਾਂਦੇ ਵੈੜ ਨੂੰ, ਬਹੁਤ ਚੰਗੀ ਵੈੜ ਆ।
ਬਹੁਤ ਸੋਹਣੀ ਵੈੜ, ਬਹੁਤ ਸੋਹਣੀ ਹੈ ਜੀ।
ਤਾਂ ਵੀਰ ਜੀ ਇਹਦਾ ਮੁੱਲ ਜੀ?
ਵੀਰ ਜੀ, ਜੇ ਇਹਦੇ ਬਾਜ਼ਾਰ ਦਾ ਹਿਸਾਬ ਲਾਈਏ ਤਾਂ ਭਾਵੇਂ 60 ਮੰਗ ਲਈਏ, 60 ਦੀ ਵੀ ਵਿਕਦੀ ਆ, 65 ਮੰਗ ਲਈਏ, 65 ਦੀ ਵੀ ਵਿਕ ਜਾਣੀ ਆ।
ਹਾਂਜੀ ਹਾਂਜੀ,
ਪਰ ਇਹ ਆ ਵੀ ਚਲੋ ਵੀਡੀਓ ਵਾਹਵਾ ਦਿਨਾਂ ਬਾਅਦ ਬਣਾਈ ਹੈ ਵੀ ਜਿਹੜੀ ਕੱਲ ਪਰਸੋਂ ਫੇਰ ਬਣ ਜੇ।
ਬਿਲਕੁਲ।
ਤੇ ਇਹ ਵੀ ਜੀ 55 ਦੀ ਵੱਛੀ ਦੇ ਦਾਂਗੇ।
ਕਿਆ ਬਾਤ ਹੈ ਜੀ, ਜਾਇਜ਼ ਹੈ ਜੀ।
ਵੇਖ ਲਓ ਕਿ ਸੋਹਣਾ ਜਿਹਾ ਬੱਚਾ ਤੇ 55 ਮੁੱਲ ਕੀ ਹੈ, ਨਿੱਕੀ ਜੀ ਗੱਲ ਹੀ ਆ ਨਾ, ਤੇ ਉਹਦੇ ਵਿੱਚ ਵੀ ਮਾਨਤਾਨ ਫਿਰ ਵੀ ਹੋ ਜਾਣਾ ਵਾ।
ਜੇ ਨਹੀਂ ਜਾਇਜ਼ ਹੈ ਜੀ, ਹੋ ਜੂਗਾ ਜੀ।
ਹਾਂਜੀ, ਹੋਰ ਵੀ 1000 ਖੰਡ ਘੱਟ ਕਰਾਂਗੇ, 54 ਦੀ ਦੇ ਦਾਂਗੇ ਮਹਾਰਾਜ।
ਦੋ ਛੱਡ ਦਿਓ, 53 ਦੀ।
53 ਦੀ ਕੋਈ ਗੱਲ ਨਹੀਂ ਕੁਲਜਿੰਦਰ ਜੀ, ਕਹਿ ਵਾ 53 ਦੀ ਵੱਛੀ ਹਜੀ ਮਿਲਣੀ ਨਹੀਂ ਜੇ ਕਿਤੇ।
ਹਾਂਜੀ,
ਵੇਖੋ ਵੱਛੀ ਦੀ ਕੀ ਬਰੀਡ ਹੈ ਵੱਛੀ ਦੀ।
ਨਹੀਂ ਮਿਲਦੀ, ਨਹੀਂ ਮੰਨਣ ਯੋਗ ਹੈ ਜੀ। ਸੋਹਣੀ ਸੁਨੱਖੀ ਹੈ ਵੈੜਾ ਵੀਰੇ, ਕੋਈ 65-60 ਵਾਲੇ ਵੱਟੇ ਨਹੀਂ ਹੈਗੇ, ਰੇਟ ਜਾਇਜ਼ ਰੇਟ ਆ ਵੀਰ ਦਾ, 53,000 ਦੀ।
ਆਓ ਕਰੋ ਜੀ। ਇਹ ਛੋਟਾ ਬੱਚਾ 53,000 ਦੀ ਵੱਛੀ, ਕਿੱਥੋਂ ਤੱਕ ਵੱਛੀ ਵੇਖੋ ਖੁੱਲਣੀ।
ਕਿਆ ਬਾਤ ਹੈ ਜੀ, ਬਹੁਤ ਚੰਗੀ ਵੈੜ ਆ ਜੀ, ਬਰੀਡ ਆ ਜੀ, ਬਰੀਡ ਆ, ਬ੍ਰਾਂਡ ਆ, ਮੰਨਣ ਯੋਗ ਆ ਜੀ, ਸੋਹਣੀ ਜਰਸੀ ਦਾ।
HF ਤੇ ਜਰਸੀ ਦੀ ਕ੍ਰੋਸ ਤੇ ਤੁਹਾਨੂੰ ਪਤਾ ਇਹ ਵੀ ਜੀ ਦੋਨੋਂ ਬਰੀਡਾਂ ਬਹੁਤ ਇਸ ਟਾਈਮ ਇਹ ਬ੍ਰਾਂਡ ਆ HF ਦਾ ਤੇ ਜਰਸੀ ਦਾ, ਉਹ ਦੋਵੇਂ ਚੀਜ਼ਾਂ ਇਹਦੇ ਵਿੱਚ ਮਿਲ ਜਾਣਗੀਆਂ।
ਬਿਲਕੁਲ।
ਤੇ ਜਿੱਡੀ ਇਹ ਬਰੀਡ ਹੈ, ਇਹਨੂੰ ਦੁੱਧ ਬਹੁਤਾ ਨਹੀਂ ਤੇ 16 17 ਕਿਲੋ ਕੀ ਕਹੂਗਾ ਪਹਿਲਣ ਨੂੰ।
ਨਹੀਂ ਵੱਡੀ ਵੈੜ ਆ ਜੀ, ਚਾਰੂ ਆ, ਐ ਚਾਰੂ ਪਸ਼ੂ ਨੇ ਦੁੱਧ ਭਰਨਾ ਹੁੰਦਾ ਜੀ, ਸੋਹਣੀ ਹੈ ਜੀ,
ਤੇ ਵੀਰ ਜੀ ਇੱਕ ਗੱਲ ਹੋਰ, ਬਸ ਬਸ ਬਸ, ਸੋਹਣੀ ਬਹੁਤ ਹੈ ਜੀ, ਬਹੁਤ ਰੰਗ ਢੰਗ ਬਹੁਤ ਚੰਗਾ, ਨਾਲੇ ਨਵਾਂ ਪਸ਼ੂ ਆ।
ਬਿਲਕੁਲ।
ਤੇ ਵੀਰ ਜੀ ਭਾਅ ਕੀ ਹੈ? 53 ਕੋ ਭਾਅ ਵਾ। ਤੇ ਜੇ ਕੋਈ ਬਹੁਤਾ ਨਾ ਬੰਦਾ ਕਵੇ ਵੀ ਮੈਨੂੰ ਬਹੁਤੇ ਘੱਟ ਕਰ ਦੇ, ਤੇ 1000 ਰੁਪਈਆ ਹੋਰ ਛੱਡਾਂਗੇ, 52,000 ਦੀ ਵੱਛੀ ਦੇ ਦਾਂਗੇ ਵੀਰ ਜੀ।
ਨਹੀਂ ਜਾਇਜ਼ ਆ। ਕਿਆ ਬਾਤ ਹੈ ਜੀ। ਤੇ ਵੇਖੋ ਵੀਰੇ, ਫੋਨ ਲਾ ਲਿਓ ਵੀਰ ਨੂੰ।
ਕਿਉਂ ਕਿਉਂ ਨਾ ਪਹਿਲੇ ਫੋਨ ਤੇ ਵਿਕੇਗੀ ਜੀ।
ਬਿਲਕੁਲ।
ਹਾਂਜੀ, ਇਹ ਜੀ ਦੂਜੇ ਨੰਬਰ ਤੇ ਆ ਗਈ, ਦੂਜੇ ਸੂਏ ਸੂਈ ਹੈ ਵੈੜ।
ਦੂਜੇ ਨੰਬਰ ਤੇ ਆ ਗਈ ਵੀਰ ਜੀ। ਅੱਛਾ ਜੀ,
ਇਹ 4-5 ਦਿਨ ਹੋ ਗਏ ਸੂਈ ਨੂੰ, ਉਹ ਬੱਚਾ ਦੇ ਮਗਰ ਵੱਛਾ ਵਾ।
ਅੱਛਾ ਜੀ, ਵੱਛਾ ਆ ਗਿਆ, ਠੀਕ ਆ ਜੀ।
ਹਾਂਜੀ, ਤੇ ਇਹ ਵੀ ਜਿਹੜਾ ਥਣ ਥੁਣ ਵੇਖੋ ਤੇ ਠੰਡੀ ਧੀਰੀ, ਇਹ ਵੀ ਕਮਾਲ ਦੀ ਗੱਲ ਵੇਖੋ, ਥਣ ਬੜਾ ਕਮਾਲ ਆ।
ਕਿਆ ਬਾਤ ਹੈ, ਥਣ ਬੜਾ ਸਪੈਸ਼ਲ ਲੱਗਿਆ ਜੀ ਇਹਨੂੰ।
ਹਾਂਜੀ, ਤੇ ਵੀਰ ਜੀ ਇਹਦੀ ਤੁਹਾਨੂੰ ਦੱਸੀ ਨਾ ਮੈਂ ਜਦੋਂ ਖੂਬੀਆਂ, ਫਿਰ ਤੁਸੀਂ ਹੈਰਾਨ ਰਹਿ ਜਾਓਗੇ।
ਤੋਰੋ। ਹਾਂਜੀ, ਠੀਕ ਹੈ ਜੀ। ਇਹ ਕਿੰਨਾ ਦੁੱਧ ਆ ਜੀ?
4-5 ਦਿਨ ਦੀ ਸੂਈ ਥੱਲੇ ਇਸ ਟਾਈਮ 15 ਕਿਲੋ ਦੁੱਧ ਹੋਊਗਾ।
15 ਲੀਟਰ।
ਇਹ 16 17 17 18 ਤੇ ਚੱਲ ਜਾਣੀ ਵੱਛੀ, ਕਿਉਂਕਿ ਜੇ ਮੈਲਾ ਮੂਲਾ ਮਾਰਨਾ ਵਾ ਇਹਨੇ।
ਕਿਆ ਬਾਤ ਹੈ, ਮੈਲਾ ਮਾਰਨਾ ਜੀ, ਹੈ ਨਾ ਜੀ?
ਇਹ ਇੱਕ ਹੋਰ ਬੜੀ ਹੈਰਾਨੀ ਦੀ ਗੱਲ ਆ, ਗਾਵਾਂ ਦੀ ਫੈਂਟ ਕਢਾਈਏ ਤੇ 2 2.5 3 ਫੈਂਟ ਆਉਂਦੀ ਆ, ਇਹ ਵੱਛੀ ਦੀ ਫੈਂਟ 5 5 6 ਵੀ ਆ ਜਾਂਦੀ ਆ।
ਹਾਂਜੀ, ਬਿਲਕੁਲ। ਕਿਆ ਬਾਤ ਹੈ ਜੀ।
ਤੇ ਦੁੱਧ 14 ਕਿਲੋ ਤੇ ਫੈਂਟ 6, ਇਹ ਕੋਈ ਮੱਝ 'ਚ ਲੱਭਦਾ ਤੇ ਮੱਝ ਹੁੰਦੀ 1.5 ਲੱਖ ਦੀ, ਮੱਝ 1.5 ਲੱਖ ਦੀ ਆਉਂਦੀ ਤਾਂ ਅਸੀਂ ਸਾਰਾ ਮੁੱਲ ਹੀ 55 ਕਰਨਾ ਇਹਦਾ, 55 ਮੁੱਲ ਕਰਨਾ ਇਹਦਾ।
ਥਣ ਮਈਆਂ ਵਾਲਾ ਲੱਗਾ ਜੀ। 55। ਖੋਲੋ ਵੀਰ ਜੀ, ਤੋਰਾ ਵਿਖਾਈਏ। ਵੇਖੋ ਵੀਰੇ, ਉਹ ਰੇਟ ਵੀ ਜਾਇਜ਼ ਹੈ, ਮਈਆਂ ਵਰਗਾ ਥਣ ਲੱਗਿਆ, ਫੈਂਟ ਦੀ ਚੰਗੀ ਮਾਲਕਾ ਵੀਰ ਨੇ ਕਿਵੇਂ ਦੱਸਤਾ, ਦੁੱਧ ਚੰਗਾ 15 ਲੀਟਰ ਸਟਾਰਟਿੰਗ ਚੁੱਕਿਆ ਵੀਰੇ। ਆਹ ਬੱਚਾ ਆ ਗਿਆ ਜੋ, ਬਾਕੀ ਤੋਰਾ ਚੈੱਕ ਕਰ ਲਓ।
ਰੰਗ ਬੜਾ ਜੀ ਵੀਰ ਜੀ, ਰੰਗ ਬੜਾ, ਥਣ ਭਾਂਡਾ ਬਹੁਤ ਤਗੜਾ।
ਰੰਗ ਬਹੁਤ ਆ ਜੀ, ਪ੍ਰਿੰਟ ਬਹੁਤ ਆ, ਲੇਵਾ ਬੜਾ ਸ਼ਾਨਦਾਰ ਲੱਗਿਆ ਜੀ। ਵੇਖੋ ਵੀਰੇ, ਆਇਆ ਇਹ ਸਵੇਰ ਦਾ ਸ਼ਾਮ ਤੱਕ ਤੇ ਕਾਫੀ ਫਿਰ ਬਣਦੀ,
ਅੱਜ ਸਵੇਰਾ ਸਵੇਰਾ ਵਾ, ਸ਼ਾਮ ਤੱਕ ਬਹੁਤ ਪੰਜ ਵਿੱਚ ਦੁੱਧ 15 ਕਿਲੋ ਹੈਗਾ ਤੇ ਤਾਂ ਹੀ ਬਣਦੀ ਆ।
ਤਾਂ ਹੀ ਬਣਦੀ ਹੈ ਜੀ। ਦੁੱਧ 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 ਨੇ ਬਣਨਾ ਹੀ ਇਹਨੇ।
ਉਹ ਥੱਲੇ ਥੋੜੀ ਜਿਹੀ ਨਾ ਰਹਿ ਜੇ, ਮਾਸਾ ਜਿੰਨੀ ਰਹਿ ਜੇ ਥੱਲਿਓਂ।
ਬਿਲਕੁਲ।
ਫਿਰ ਵੱਡੀ ਵੀਰ ਜੀ ਗੱਲ ਪਤਾ ਕੀ ਆ, ਬਾਕੀ ਠੰਡੀਆਂ ਵੱਛੀਆਂ ਬਹੁਤ ਜ਼ਿਆਦਾ।
ਠੰਡੀਆਂ ਸੀਲ ਨਾਲ, ਕਿਆ ਬਾਤ, ਥਣ ਬੜਾ ਪਿਆਰਾ।
ਇਹ ਵੀ ਜਿੱਥੇ ਬਹਿ ਜਾਓ, ਇਹ ਵੀ ਜਿੱਥੇ ਮਰਜ਼ੀ ਬਹਿ ਜਾਓ, ਕੋਈ ਗੱਲ ਨਹੀਂ। ਥਣ ਬਹੁਤ ਪਿਆਰਾ, ਪ੍ਰਿੰਟ ਬਹੁਤ।
ਵੇਖੋ ਵੀਰੇ, ਨਾੜਾ ਨੂਣਾ ਬਹਾਨੇ ਤੇ ਬਹੁਤ ਸ਼ੌਕੀਨ ਵੈੜਾ ਤੋਰ ਤੇ ਜੀ। ਵੀਰ ਜੀ ਹਾਂ ਨਾ ਕਿੰਨੇ ਦੀ ਹੋ ਗਈ ਹੈ ਹੁਣ?
ਇਹ ਵੀਰ ਜੀ ਬਹੁਤ ਹੈ ਵੀ ਬਹੁਤ ਸ਼ਰੀਫ ਹੈ, ਕਿਤੇ ਦੁੱਖ ਨਹੀਂ ਦਿੰਦੀ, ਕਿਤੇ ਸਤਾਉਂਦੀ ਨਹੀਂ, ਬਹੁਤ ਸ਼ਰੀਫ ਜੀ ਵੈੜ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਮੈਂ ਤਾਂ ਕੁਲਜਿੰਦਰ ਸਿੰਘ 55 ਦੀ ਵਿਕ ਜਾਂਦੀ ਆ, ਤੇ ਆਪਾਂ ਉਹ ਨਹੀਂ ਬਹੁਤ ਹੀ ਜ਼ਿਆਦਾ ਭਾਅ ਨਾ ਦੇ ਦੇਣੀ ਵੀ ਜਿਹੜਾ ਬੰਦਾ ਇੱਕ ਮਿੰਟ 'ਚ ਦੀ ਲੈ ਲੇ ਇਹਨੂੰ।
ਕਿੰਨੇ ਦੀ ਵੀਰ ਜੀ? ਹਾਂਜੀ ਹਾਂਜੀ,
ਇਹ ਵੀਰ ਜੀ 52 ਦੀ ਦੇ ਦਈਏ,
ਦੋ ਜਾਣ ਦੀਏ ਵੀਰ ਜੀ।
50 ਦੀ ਹੋਰ ਵੀ ਘੱਟ ਕਰਾ ਲਓ, ਹੋਰ ਵੀ ਘੱਟ ਕਰ ਦੇਣੇ।
ਹਾਂਜੀ
ਦੁੱਧ ਭਾਵੇਂ ਇਹਦਾ 70,000 ਜਿੰਨੀ ਵਾਲਾ ਵਾ, ਤੇ ਪਰ ਭਾਅ ਤੋਕੜਾਂ ਵਾਲੇ ਦੇ ਦੇਣੀ ਆ।
ਹਾਂਜੀ, ਜੈ ਜੀ।
ਤੇ ਮੁੱਲ ਇਹਦਾ 70,000 ਵੀ ਮੰਗ ਲਈ, 70,000 ਦੀ ਵੇਚਦੀ, ਕਿਉਂਕਿ 14 15 15 ਕਿਲੋ ਦੁੱਧ ਤਾਜੀ ਕੋ, ਫੈਂਟ 6, ਤੇ ਇਹ ਜਿੰਨੀ ਮਰਜ਼ੀ ਵੇਚ ਲਓ, ਪਰ ਆਪਾਂ ਨੂੰ 50 ਦੇ ਅੰਦਰ ਦੇ ਦੇਣਾ। ਜਾਇਜ਼ ਗੱਲ ਕਰਦੀ ਹੈ, 48,000 ਦੀ ਵੱਛੀ ਦੇ ਦਾਂਗੇ ਜੀ।
ਜੈ ਜੀ, ਕੀ ਬਾਤ ਹੈ ਜੀ, ਸਿਰਾ ਹੀ ਆ।
ਹਾਂ, ਕੋਈ ਵੀਰ ਫੋਨ ਲਾਵੇ,
ਰੇਟ ਬਹੁਤ ਜਾਇਜ਼ ਆ, ਤਾਜੀ ਸੂਈ ਆ ਵੀਰੇ ਜੇ।
ਬਸ ਵੀਰ ਕੋਈ ਫੋਨ ਲਾਵੇ, ਮੋੜ ਦੇਣੀ ਆ।
ਹਾਂ,
ਜੇ ਹੋਰ ਮਾਨਤਾ ਨਾਲ ਵੇਖੋ ਵੀਰ ਜੀ, ਫਾੜੀ ਵਾਲਾ ਚੱਡਾ ਵੇਖੋ, ਥਣ ਕੀ ਲੱਗਾ ਵੇਖੋ।
ਕੀ ਬਾਤ ਹੈ, ਥੱਬੇ ਲੁੱਬੇ ਲਾਏ ਆ।
15 ਕਿਲੋ ਦੁੱਧ ਸਟਾਰਟਿੰਗ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਤੇ ਕੋਈ ਵੀਰ ਭਰਾ ਫੋਨ ਲਾਵੇ ਨਾ,
ਹਾਂ ਨਾ ਹੋ ਗਈ ਵੀਰ ਜੀ ਇਹ ਹੁਣ 48,000 ਦੀ।
ਹਾਂ ਫਿਰ ਵੀ ਥੋੜਾ ਬਹੁਤਾ ਮਾਨਤਾਨ ਫਿਰ ਵੀ ਹੋ ਜਾਊਗਾ, ਕੋਈ ਗੱਲ ਨਹੀਂ।
ਠੀਕ ਹੈ ਜੀ। ਝੋਟੀ ਆ ਗਈ ਅਗਲੇ ਬੰਨੇ ਜੀ,
ਇਹ ਵੀ ਜੀ ਅੱਗੇ ਝੋਟੀ ਆ ਗਈ, ਬਹੁਤ ਵੱਡੀ ਝੋਟੀ ਹਰਿਆਣੇ ਦੀ।
ਹਰਿਆਣੇ ਦੀ, ਗੱਭਣ ਆ ਜੀ।
ਹਾਂਜੀ, ਇਹ ਗੱਭਣ ਝੋਟੀ 5-4 ਦਿਨ ਲੈਂਦੀ ਆ, ਬਹੁਤ ਜ਼ਿਆਦਾ ਝੋਟੀ ਚੰਗੀ ਆ,
ਖੋਲੋ ਵੀਰ ਜੀ। ਠੀਕ ਹੈ ਜੀ। ਵੇਖੋ ਵੀਰੇ, 5-4 ਦਿਨ ਬਾਕੀ ਆ, ਵੱਡੀ ਝੋਟੀ ਆ ਗਈ ਆ, ਪਤਲੇ ਚੰਮ ਦੀ ਆ, ਪਲੀ ਜੁੜੀ ਆ। ਸਿੰਗ ਦੀ ਕੁਆਲਿਟੀ ਤੋਂ ਲੈ ਕੇ ਤੇ ਵੀਰੇ ਲੇਵੇ ਤਾਈਂ ਚੈੱਕ ਕਰ ਲਿਓ, ਬਹੁਤ ਹੀ ਜ਼ਿਆਦਾ ਸ਼ਾਨਦਾਰ ਝੋਟੀ ਆ ਵੀਰੇ, ਚੈੱਕ ਕਰੋ। ਕਿਆ ਬਾਤ ਹੈ ਜੀ। ਤੇ ਇਹੋ ਜਿਹਾ ਪਸ਼ੂ ਵੀਰੇ ਕਿੱਲੇ ਬੱਝਿਆ ਵੀ ਸੋਹਣਾ ਲੱਗਦਾ।
ਬਹੁਤ ਜ਼ਿਆਦਾ ਸ਼ੌਕੀਨ ਕੱਟੀ। ਜਿਹੜਾ ਸਿੰਗ ਵੇਖੋ ਤੁਸੀਂ, ਸਿੰਗ ਦੀ ਕੁਆਲਿਟੀ ਵੇਖੋ ਕਿੱਡੀ ਕਿੱਡੀ ਬੁੱਥੀ ਚੰਗੀ। ਇਹ ਬੰਦਿਆਂ ਬੜੀ ਮਜਬੂਰੀ ਨੂੰ ਝੋਟੀ ਦਿੱਤੀ ਆ।
ਕਿਆ ਠੀਕ ਹੈ ਜੀ,
ਉਹਨਾਂ ਘਰ ਵਿਆਹ ਹੈਗਾ ਤੇ ਕਹਿੰਦੇ ਚਲੋ ਵਿਆਹ ਸ਼ਾਦੀ 'ਚ ਪੈਸਿਆਂ ਦੀ ਲੋੜ ਹੁੰਦੀ ਜ਼ਿਆਦਾ, ਉਹਨਾਂ ਮਜਬੂਰੀ ਝੋਟੀ ਦੇਤੀ ਵੀ ਚਲੋ ਫੇਰ ਲੈ ਲਾਂਗੇ।
ਬਿਲਕੁਲ ਵੀਰ ਜੀ। ਐ ਠੰਡੀ ਸ਼ਾਂਤ ਸੁਭਾਅ ਦੀ ਆ ਜੀ।
ਬੜੀ ਸ਼ਾਂਤ ਜਿਹੇ ਸੁਭਾਅ ਦੀ ਆ ਭਾਜੀ, ਨਸਲ ਆ ਨਾ, ਨਸਲ ਵੀ ਤੇ ਹੈ ਵੀ ਅਸਲ ਆ।
ਹਾਂਜੀ, ਨਸਲ ਆ ਜੀ, ਨਸਲ ਅਸਲ ਆ, ਬਿਲਕੁਲ ਨਸਲ ਵੀ ਆ ਤੇ ਹੈ ਵੀ ਅਸਲ ਆ ਵੀਰ ਜੀ, ਗੱਲ ਸਹੀ ਆ ਜੀ। ਕੁਆਲਿਟੀ ਹੈ ਵੀਰੇ, ਪਲੀ ਜੁੜੀ ਫੁੱਲ ਆ, ਬਹੁਤ ਚੰਗੀ ਆ ਜੀ।
ਥਣ ਵੇਖੋ ਕਿੱਡਾ ਚੰਗਾ ਲੱਗਾ ਵਿਰਲਾਂ 'ਚ।
ਤਾਂ ਵੀਰ ਜੀ ਇਹ ਕਿੰਨੇ ਦੀ ਹੋ ਜੂ?
ਇਹ ਵੀਰ ਜੀ ਵੇਖ ਲਓ, ਜਿੰਨੇ ਤੁਸੀਂ ਕਵਾਂਗੇ ਦੇ ਦਾਂਗੇ, ਝੋਟੀ ਤੇ ਬੜੇ ਰੁਪਈਆਂ ਦੀ ਆ।
ਹਾਂਜੀ
ਤੇ ਵੀਡੀਓ ਵਾਵਾ 5 ਹਫ਼ਤੇ ਬਾਅਦ ਪਾਈ ਆ, ਹੁਣ ਤੇ ਨਿੱਕੇ ਨਿੱਕੇ ਮੁੱਲ ਪਾ ਦੇਣੇ ਜਿਹੜੇ ਵਿਕ ਜਾਏ ਉਸੇ ਟਾਈਮ ਹੀ।
ਬਿਲਕੁਲ ਜੀ, ਆਇਆ ਜੀ, ਆਣ ਦਿਓ। ਬਿਲਕੁਲ ਵੀਰ ਜੀ, ਸ਼ੌਕੀਨ ਬਹੁਤ ਆ ਜੀ, ਹੁਣ ਬਹੁਤ ਪਿਆਰੀ ਆਈ ਕੱਟੀ, ਐ ਸ਼ਾਂਤ ਤੇ ਸੁਭਾਅ ਦੀ ਆ, ਠੰਡੀ ਸੀਲ ਆ, ਥਣ ਬੜਾ ਪਿਆਰਾ ਲੱਗਿਆ।
ਬੜੀ ਸ਼ਕੀਨੀ ਕੱਟੀ ਵੇਖੋ ਜੀ, ਸਿੰਘ ਭਾਜੀ ਸਿੰਘ ਵਿਖਾਓ ਕੱਟੀ ਦਾ ਤੁਸੀਂ ਕੀ ਸਿੰਘ ਆ, ਦੂਜੇ ਸੂਏ ਚਿੱਟ ਝੋਟੀ ਆ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕੱਟੀ ਚੰਗੀ ਮਰ। ਫਿਰ ਕੱਟੀ ਬਣ ਬੜਾ ਤਾਂ ਦੇਖੋ ਕਿੱਥੋਂ ਤੱਕ ਤਾਂ ਤੱਕ ਉੱਤੇ ਤੱਕ ਬਣਦੀ ਵੀ ਇਹ ਨਸਲ ਆ ਨਾ।
ਠੀਕ ਹੈ ਜੀ, ਬਣੂ ਬਹੁਤ, ਬਿਲਕੁਲ ਨਸਲ ਆ ਜੀ।
ਹਾਂਜੀ ਹਾਂਜੀ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਨਾ, ਮੁੱਲ ਤਾਂ ਆਪਾਂ ਜਿਹਨੂੰ ਵੇਚਣਾ ਚਾਹੀਏ ਤੇ ਇੱਕ ਦਸ ਦੀ ਵੀ ਵੇਚ ਲੈਂਦੇ ਆ, ਪਰ ਨਹੀਂ, ਨਿੱਕੇ ਨਿੱਕੇ ਭਾਅ ਪਾਉਣੇ ਜਿਹੜੀਆਂ ਵਿਕ ਜਾਣ ਝੱਟ।
ਹਾਂਜੀ ਹਾਂਜੀ,
ਲੱਖ ਰੁਪਏ ਦੀ ਕੱਟੀ ਦੇ ਦੀ ਵੀਰ ਜੀ, ਲੱਖ ਦਾ ਹੱਕ ਰੱਖਦੀ ਆ ਨਾ, ਹੱਕ ਦਸ ਦਾ ਵੀ ਰੱਖਦੀ ਆ, ਤੇ ਦੇ ਲੱਖ ਦੀ ਦਈਏ, 10,000 ਹੀ ਸਸਤੀ ਦੇ ਦਈਏ, ਹੈਨਾ।
ਬਿਲਕੁਲ ਮੰਨਣ ਯੋਗ ਆ ਜੀ, ਸੋਹਣੀ ਝੋਟੀ ਆ ਜੀ। ਹਾਂਜੀ, ਕਿਆ ਬਾਤ। ਹਾਂਜੀ, ਲੱਖ ਦੀ ਹੋ ਜੂ ਪੂਰੇ ਦੀ?
ਲੱਖ ਸੇ ਮੰਨਦਾ ਥੋੜਾ ਬਹੁਤ ਵੀ ਕਰ ਦਾਂਗੇ। ਦੂਜਾ ਸਵਾਲ ਝੋਟੀ ਸਕੀਨ ਬੜੀ ਲੱਖੋਂ ਬਾਹਰ।
ਦੋ ਛੱਡ ਦਈਏ, ਦੋ ਛੱਡ ਦਈਏ ਜੀ, 98 ਦੀ ਕਰ ਦਿਓ।
98 ਦੀ ਚਲੋ ਵੀਰ ਜੀ, ਹੁਣ ਬਹੁਤਾ ਜ਼ਿਆਦਾ ਕਸਾਈਆਂ 'ਚ ਨਹੀਂ ਪੈਂਦੇ, ਹਾਂ ਨਾ 95,000 ਦੀ ਝੋਟੀ ਦੇ ਦਾਂਗੇ, 95 ਦੀ ਝੋਟੀ ਦੇ ਦਾਂਗੇ।
95 ਦੀ। ਵੇਖੋ ਵੀਰੇ, 95,000 ਦੀ ਝੋਟੀ ਹੋ ਜੂ, ਬਹੁਤ ਹੀ ਸੋਹਣੀ ਝੋਟੀ ਆ, ਤਾਂ ਪਲੀ ਜੁੜੀ ਆ, ਵੱਡੀ ਝੋਟੀ ਆ, ਕੋਈ ਸ਼ੱਕ ਨਹੀਂ, ਬਹੁਤ ਸੋਹਣੀ ਸੁਨੱਖੀ ਆ ਵੀਰੇ।
ਵੱਡੀ ਝੋਟੀ ਵੀਰ ਜੀ, ਪਲੀ ਜੁੜੀ ਆ
95 ਚ ਵੀ ਛੋਟ ਛਾਪਾ ਕਰ ਦਿਓ ਵੀਰ ਜੀ, ਕੋਈ ਵੀਰ ਫੋਨ ਲਾ ਲੇ ਹਨਾ ਜੀ,
ਬਹੁਤ ਵੀਰ ਜੀ, ਕੋਈ ਮਾਨਤਾਨ ਕਰਾਂਗੇ, ਕੋਈ ਆਪਣੇ ਵੀਰ ਭਰਾ ਆਵੇ ਫੋਨ ਲਾਵੇ, ਤੇ ਜੇ ਕੋਈ ਥੋੜਾ ਬਹੁਤ ਬਚਿਆ ਕੋਈ ਹਜ਼ਾਰ ਦੋ ਤਾਂ ਮੋੜ ਤੇ ਨਹੀਂ ਦੇ ਕੇ ਘੱਲਾਂਗੇ। ਇਹ ਨਹੀਂ ਵੀ ਆਪਾਂ ਕਵਾਂਗੇ ਵੀ ਹੁਣ ਸਾਨੂੰ 5000 7000 ਹੀ ਚਾਹੀਦਾ ਵਾ, ਉਹ ਸਾਡੀ ਮਿਹਨਤ ਦਾ ਮੁੱਲ ਥੋੜਾ ਬਹੁਤਾ ਮਿਲ ਜੇ, ਕੋਈ 1500 2000 ਮਿਲ ਜੇ ਤੇ ਆਪਾਂ ਦੇ ਦਾਂਗੇ।
ਕੱਲ੍ਹ ਦੇ ਹਨਾ। ਕਿਆ ਬਾਤ ਹੈ, ਨਹੀਂ ਰੇਟ ਜਾਇਜ਼ ਆ ਬਿਲਕੁਲ।
ਸਾਡੀ ਕੱਟੀ ਘਰੋਂ ਵੇਚੀਏ ਤੇ ਆਪਾਂ ਆਪਣੇ ਘਰ ਸਾਡੇ ਵਿੱਚ ਅਸੀਂ ਕਹਿਣਾ ਸਾਡੀ ਡੇਢ ਦੀ ਵਿਕ ਜੇ, ਹਨਾ।
ਬਿਲਕੁਲ ਵੀਰ ਜੀ, ਬਿਲਕੁਲ
ਹੁਣ ਜਿਹੜੀ 95 ਅਸੀਂ ਕਹਿ ਤਾਂ ਦੇ ਦਾਂਗੇ, 95 ਚੋਂ ਮਾਨਤਾਨ ਕਰ ਦਾਂਗੇ, ਤੇ ਕੀ ਭਾਅ ਰਹਿ ਗਿਆ ਹਨਾ, ਇਹ ਕੋਈ ਵੀ ਨਹੀਂ ਦਿੰਦਾ, ਕੋਈ ਵੀ ਨਹੀਂ ਦਿੰਦਾ ਵੀਰ ਜੀ, ਐਡਾ ਬ੍ਰਾਂਡ ਬਹੁਤ ਆ।
ਕਰ ਦਿਓ ਹਨਾ ਵੀਰਾਂ ਦਾ। ਨਹੀਂ ਜਾਇਜ਼ ਆ ਜੀ, ਨਹੀਂ ਜਾਇਜ਼, ਵੱਡੀ ਝੋਟੀ ਆ ਵੀਰੇ, ਬਾਕੀ ਕੱਦ ਕਾਠ ਵਾਲੀ ਆ, ਨਿੱਕੀ ਨਾ ਮੰਨ ਕੇ ਚੱਲਿਓ।
ਸੋਹਣੀ ਝੋਟੀ ਆ। ਹਾਂਜੀ ਵੀਰ ਜੀ, ਅਗਲਾ ਬਣਾਂਗੇ।
ਅੱਗੇ ਵੀਰ ਜੀ ਆਹ ਆ ਗਈ ਦੂਜੇ ਸੂਏ ਝੋਟੀ, ਢੁੱਕੀ ਤਿਆਰ ਆ।
ਇਹ ਵੀ ਤਿਆਰ ਆ।
ਹਾਂਜੀ, ਇਹ ਵੀ ਝੋਟੀ ਤਿਆਰ ਆ ਤੇ ਇਹਨੂੰ ਵੀ 2-4 ਦਿਨ ਲੈਣੇ, ਬੜੀ ਸੋਹਣੀ ਝੋਟੀ ਆ ਵੀ, ਸਿੰਘ ਸੁੰਗ ਬੜਾ ਚੰਗਾ।
ਠੀਕ ਆ ਜੀ। ਸਿੰਘ ਦੀ ਫੇਸ ਕੁਆਲਿਟੀ ਬਹੁਤ ਸੋਹਣੀ ਹੈ। ਖੋਲੋ ਵੀਰ ਜੀ। ਵੇਖੋ ਵੀਰੇ, ਦੂਜੇ ਸੂਏ ਝੋਟੀ ਆ ਗਿਆ, ਤਿਆਰ ਆ, ਅੱਜ ਪਲ ਕੇ ਸੂਪੂ ਹਨਾ ਜੀ, 2-3 ਦਿਨ ਲੈ ਜੂ ਜੀ।
ਦੋ ਚਾਰ ਦਿਨ ਲੈ ਜੂ, ਦੋ ਤਿੰਨ ਦਿਨ ਲੈ ਜਾਣੇ।
ਠੀਕ ਆ ਜੀ।
ਹਾਂਜੀ, 2-4 ਦਿਨ ਲੈ ਜੂਗੀ। ਆ
ਵੇਖੋ ਵੀਰੇ, ਚੈੱਕ ਕਰ ਲਿਓ ਤੋਰਾ ਹੈ, ਰਾਜੀ ਫੁੱਲ ਆ, ਲੇਵਾ ਬੜਾ ਸ਼ਾਨਦਾਰ ਲੱਗਿਆ ਇਹਨੂੰ ਵੀ, ਬਹੁਤ ਚੰਗੀ ਝੋਟੀ ਆ ਵੀਰੇ।
ਪਲੀ ਬੜੀ ਝੋਟੀ ਵੀਰ ਜੀ ਬਹੁਤ।
ਹਾਂਜੀ, ਪਲੀ ਜੁੜੀ ਆ ਜੀ।
ਉਹ ਨਾ ਜਿਹੜਾ ਕੱਲ ਗੱਡੀ 'ਚ ਆਉਂਦਾ, ਮਾੜੀ ਮੋਟੀ ਜਿਹੀ ਭਲ ਜੀ ਪੈ ਗਈ ਗੱਡੀ ਦੇ ਹਿਲਾ ਰਿਆ ਨਾ, ਉਹਦਾ ਬਹੁਤ ਝੋਟੀ ਸਾਫ਼ ਬਹੁਤ ਆ ਤੇ ਥੱਲੇ ਥੱਲਾ ਬਹੁਤ ਚੰਗਾ ਝੋਟੀ ਦਾ।
ਠੀਕ ਆ ਜੀ। ਆ ਸਫਾਈਆਂ ਬਹੁਤ ਨੇ। ਹਾਂਜੀ, ਵੱਡੀ ਝੋਟੀ ਆ ਵੀਰੇ, ਪਲੀ ਜੁੜੀ ਆ, ਐ ਸਫਾਈਆਂ ਸਫੂਈਆਂ ਚੰਗੀਆਂ ਲੱਗੀਆਂ, ਬਿੰਦੀਆਂ ਵਾਲਾ ਲੇਵਾ ਆ ਗਿਆ, ਬਹੁਤ ਸੋਹਣੀ ਝੋਟੀ ਆ ਜੀ। ਤਾਂ ਵੇਖੋ ਵੀਰੇ, ਫੇਸ ਤੋਂ ਲੈ ਕੇ ਲੇਵੇ ਤਾਈਂ ਬਹੁਤ ਸੋਹਣੀ ਆ, ਥਣ ਦੀ ਕੁਆਲਿਟੀ ਤਾਂ ਬਹੁਤ ਚੰਗੀ ਝੋਟੀ ਆ ਜੀ। ਵੇਖੋ ਵੀਰੇ, ਬਿੰਦੀਆਂ ਵਾਲਾ ਲੇਵਾ ਬੜਾ ਪਿਆਰਾ ਲੱਗਿਆ, ਕੀ ਬਾਤ ਹੈ ਜੀ। ਵੀਰ ਜੀ ਮੁੱਲ ਜੀ?
ਬਹੁਤ ਮੁੱਲ ਵੀਰ ਜੀ ਤੁਸੀਂ ਤਾਂ ਕੀਤਾ ਤੇ ਤੁਹਾਂ ਕਹਿਣਾ ਇੰਨਾ ਸਸਤਾ ਘੱਟ ਮੁੱਲ ਕਿਉਂ ਕੀਤਾ ਈ?
ਹਾਂਜੀ
ਘੱਟ ਤਾਂ ਕਰਨਾ ਵੀ ਕੱਲ ਪਰਸੋਂ ਫੇਰ ਵੀਡੀਓ ਪਾਵਾਂਗੇ, ਜਾਂ ਬਹੁਤ ਦਿਨ ਹੋ ਗਏ ਭੈਣ ਭਰਾਵਾਂ ਦੇ ਦਰਸ਼ਨ ਕੀਤਿਆਂ ਨੂੰ, ਤੇ ਜਿਹੜਾ ਹੁਣ ਰੋਜ਼ ਕਰਿਆ ਕਰੀ ਨਾਲ ਤੁਹਾਡੇ ਵੀ ਹੋ ਜਾਇਆ ਕਰਨਗੇ।
ਬਿਲਕੁਲ, ਦੱਸ ਬਿਲਕੁਲ ਜੀ, ਬਿਲਕੁਲ ਰੇਟ ਜਾਇਜ਼ ਹੈ ਤੁਹਾਡਾ ਜੀ।
ਜਾਇਜ਼ ਕਰਦੀ ਇਹ ਝੋਟੀ ਵੀਰ ਜੀ 85 ਦੀ ਦੇ ਦਾਂਗੇ, ਕੋਈ ਲੱਖ ਲੁੱਖ ਨਹੀਂ ਮੰਗਣਾ ਇਹਦਾ।
ਹਾਂਜੀ, ਕੀ ਬਾਤ ਹੈ ਜੀ।
ਤੁਸੀਂ ਕਹੋਗੇ ਲੱਖ ਨਹੀਂ ਮੰਗਿਆ, ਨਹੀਂ ਮੰਗਣਾ, ਕਿਉਂਕਿ ਆਪਾਂ ਦੇ ਦਾਂਗੇ, ਸਾਨੂੰ ਹਜ਼ਾਰ ਖੰਡ ਤੋਂ ਬਚ ਜਾਣਾ ਹੈ।
ਮੰਗਣਾ ਨਹੀਂ, ਬਿਲਕੁਲ
ਤੇ 90 ਵੀ ਨਹੀਂ, 90 ਕਹੋ 90 ਦੀ ਵਿਕ ਜਾਣੀ ਆ, ਹਨਾ।
ਵਿਕਦੀ ਹੈ ਜੀ। ਨਹੀਂ ਜਾਇਜ਼, ਜੇ ਜਾਇਜ਼ ਮਿਲੀ ਆ ਤਾਂ ਤੁਸੀਂ ਪਸ਼ੂ ਜਾਇਜ਼ ਦੇ ਦਿੰਦੇ, ਇਹ ਤੁਹਾਡੀ ਬਹੁਤ ਸਿਫਤ ਆ।
ਬਸ ਬਸ ਹੁਣ 85 ਮੁੱਲ ਵੀਰ ਜੀ, ਐਡੀ ਚੰਗੀ ਝੋਟੀ 85 ਕਿੱਦਾਂ ਕਿੰਨੇ ਮੰਗਣਾ? ਜੇ ਮੰਗਣਾ ਕਹਿੰਦੇ 85, ਕੋਈ ਇਹਨੇ ਵੀ ਨਹੀਂ ਮੰਗਣਾ, ਹਰ ਇੱਕ ਕਹਿਣਾ ਮੇਰੀ ਲੱਖ ਦੀ ਆ।
ਨਹੀਂ ਬਿਲਕੁਲ ਸੋਹਣੀ ਝੋਟੀ ਹੈ, ਲੱਖ ਦੀ ਲੱਖ ਦੀ ਜੀ।
ਜਿੰਨਾ ਕੋ ਮੈਂ ਲਈ ਉਹਨਾਂ 1.10 ਮੰਗਿਆ ਸੀ ਮੇਰੇ ਤੋਂ।
ਵੀਰ ਜੀ ਕਿਹੋ ਜਿਹਾ ਲੇਵਾ ਲੱਗਿਆ ਵਾ, ਮੰਨਣਯੋਗ ਆ, ਸੋਹਣੀ ਆ ਫੇਸ ਕੁਆਲਿਟੀ ਵੀ।
ਬਰੀਡ ਬੜੀ ਵੀਰ ਜੀ ਥੋੜੀ ਬਹੁਤ ਬੂਥੀ ਫੜੀ ਸਿੰਘ ਚੰਗੀ, ਲੇਵਾ ਬਹੁਤ ਚੰਗਾ।
ਲੱਖ ਹੁਣ ਕਿੰਨੇ ਦੀ ਹੋ ਗਈ ਜੀ?
85 ਦੀ ਕਹਾ ਵੀਰ ਜੀ, ਉਹ 'ਚ ਮਾਨਤਾਨ ਕਰ ਦੇਣਾ ਜੀ।
ਕਿਆ ਬਾਤ ਹੈ ਜੀ। ਦੋ ਛੱਡੀਏ 83 ਦੀ। ਹਾਂ ਨਾ।
83 ਦੀ ਠੀਕ ਹੈ, ਕੋਈ ਗੱਲ ਨਹੀਂ।
ਹਾਂਜੀ
ਤੇ ਫਿਰ ਜੇ ਇੱਕ ਵਾਰ ਕਰਦੀ ਲੀਕ ਹੀ ਮਾਰਦੀ, ਫਿਰ ਤੋਂ ਛੋਟ ਹੀ ਹੋਣੀ ਆ।
ਹਨਾ, ਮਾਰ ਦੋ ਮਾਰ ਦੋ। ਹਾਂ ਛੋਟੀ, ਕਿਆ ਬਾਤ ਹੈ।
82,000 ਦੀ ਕੱਟੀ ਦੇ ਦਾਂਗੇ ਵੀਰ ਜੀ।
ਵੇਖ ਵੀਰੇ, 82,000 ਦੀ ਵੱਡੀ ਝੋਟੀ ਆ ਵੀ, ਪਲੀ ਜੁੜੀ ਆ, ਕੱਦ ਕਾਠ ਵਾਲੀ ਆ, ਤਾਂ ਰੇਟ ਜਮਾਂ ਹੀ ਵੀਰ ਦੇ ਜਾਇਜ਼ ਆ।
ਬਸ ਬਸ
ਦੋ
ਜੇ ਕੋਈ ਵੀਰ ਆਵੇ, ਫੋਨ ਲਾਵੇ, ਜੇ ਆਪਾਂ ਹੋਰ ਥੋੜੀ ਬਹੁਤੀ ਗੁੰਜਾਇਸ਼ ਨਿਕਲੀ ਤਾਂ ਹੋਰ ਵੀ ਕੱਢ ਦਾਂਗੇ।
ਹੋਰ ਕੱਢਾਂਗੇ ਜੀ,
ਆਪਾਂ ਇਹ ਨਹੀਂ ਵੀ ਆਪਾਂ ਪੰਜ ਹੀ ਲੈਣਾ, 1000 ਤੋਂ ਬਚ ਗਿਆ, 1500 ਬਚ ਗਿਆ ਤੇ ਕੋਈ ਗੱਲ ਨਹੀਂ, ਕੱਲ ਹੋਰ ਲਿਆ ਕੇ ਵੇਚ ਲਾਂਗੇ।
ਹੋਰ ਆ ਜਾਣਗੀਆਂ। ਬਿਲਕੁਲ ਵੀਰੇ
ਹਾਂਜੀ, ਉਹਦਾ ਵੀਰ ਜੀ ਆਪਾਂ ਦੇਖੋ ਝੋਟੀ ਕਿੱਥੇ ਲੱਭਦੀ ਬਾਹਰ, ਇੰਨੀ ਚੰਗਾ ਭਾਅ ਕਾਹਦਾ, ਲੋਕੀ ਤੋਕੜਾਂ ਵੇਚ ਛੱਡਦੇ ਆ।
ਬਿਲਕੁਲ।
ਕਿੱਡਾ ਟੌਪ ਦਾ ਲੇਵਾ ਲੱਗਾ ਝੋਟੀ, ਕਿੱਥੋਂ ਮੋਤਰੀ ਤੱਕ ਲੇਵਾ ਲੱਗਾ ਵਾ।
ਬਹੁਤ ਸ਼ਾਨਦਾਰ ਲੇਵਾ ਲੱਗਿਆ ਜੀ, ਐ ਫੁੱਟ ਫੁੱਟ ਪਛਾਣ ਨੂੰ ਆਇਆ ਰੱਖਦੀ ਹੈ ਜੀ।
ਹਾਂ, ਝੋਟੀ 90,000 ਦਾ ਹੱਕ ਰੱਖਦੀ ਆ, ਪਰ ਆਪਾਂ 82 ਚ ਵੀ ਮਾਨਤਾਨ ਹੋਰ ਵੀ ਕਰਦਾ ਥੋੜਾ ਬਹੁਤਾ, ਉਹ ਬਸ ਛੋਟ ਛੜਾ, ਬਸ ਜ਼ਿਆਦਾ ਨਹੀਂ, ਬਸ ਛੋਟ ਛਾਟ ਹੀ ਬਸ ਬਸ ਵੀਰ।
82 ਚ ਮਾਨਤਾਨ। ਬਾਕੀ ਕੋਈ ਵੀਰਾ ਫੋਨ ਲਾ ਲੇ, ਕੋਈ ਫੋਨ ਲਾ ਲੇ। ਤਾਂ ਵੇਖੋ ਵੀਰੇ, ਫੋਨ ਲਾ ਲਿਓ। ਦੋ ਝੋਟੀਆਂ ਵੀਰੇ ਕੋਲੇ, ਦੋ ਵੈੜਾਂ ਨੇ, ਵੈੜਾਂ ਵੀ ਟੌਪ ਕਲਾਸ ਨੇ, ਝੋਟੀਆਂ ਵੀ ਟੌਪ ਕਲਾਸ ਨੇ, ਚੰਗੀਆਂ ਸੋਹਣੀਆਂ ਸੁਨੱਖੀਆਂ ਨੇ, ਰੰਗਬਾਜ਼ ਵੈੜਾਂ ਆ ਗਈਆਂ, ਬਰੀਡ ਵੈੜਾਂ ਆ ਗਈਆਂ, ਲੇਵੇ ਵਾਲੀਆਂ ਆ ਗਈਆਂ ਵੀਰਿਓ। ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ ਵੀਰਿਓ। ਬਾਕੀ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਬਾਕੀ ਫੋਨ ਵੀਰ ਨੂੰ ਜ਼ਰੂਰ ਲਾਇਓ। ਤਾਂ ਐਡਰੈਸ ਇੱਕ ਵੀਰ ਜੀ ਬੋਲਿਓ।
ਨਾਮ ਜੀ ਸੋਨੂ ਸੀੜਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ ਹਾਂਜੀ,
ਮੋਬਾਈਲ ਨੰਬਰ 9465854857 ਜੀ। ਪਿੰਡ ਆਪਣਾ ਸੀੜਾ ਹੈ ਜੀ, ਫਤਿਹਗੜ੍ਹ ਚੂੜੀਆਂ ਬਟਾਲਾ ਰੋਡ ਤੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।